Lovepreet ਨੇ ਚਪੇੜ ਮਾਰੀ ਮੈਨੂੰ, ਕੰਧ ਨਾਲ ਹੀ ਲਾਤਾ।
ਦੇਖੀ, ਝੂਠਾ ਨਾਮ ਲਈ ਜਾਂਦੀ ਹੈ। ਦੀਪ,
ਹਾਂਜੀ।
ਇਹ ਦੇਖ ਲੈ, ਤੇਰੇ ਪੰਜਾਬ ਦਾ ਪਾਣੀ ਆ। ਮੇਰੀ ਵਾਈਫ ਥੋੜੀ ਜਿਹੀ ਭੋਲੀ ਜੀ ਹੈ ਨਾ, ਸੰਗਦੀ ਵੀ ਬਹੁਤ ਆ। ਹੈਲੋ ਗਾਇਜ਼, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਇਹਨੂੰ ਮਿਲੋ, ਕਿਵੇਂ ਆ?
ਹਾਂਜੀ।
ਤੇ ਬਣੇ ਰਹੋ ਬਈ ਵਲੋਗ ਦੇ ਵਿੱਚ। ਤੁਸੀਂ ਕਿਹਾ ਸੀ ਵਾਹਵਾ ਲੰਮਾ ਵਲੋਗ ਪਾਉਣਾ। ਹੋਰ ਮਨਦੀਪ, ਠੀਕ ਆ?
ਹਾਂਜੀ, ਤੁਸੀਂ ਠੀਕ ਹੋ?
ਜੀ ਲੱਗਿਆ ਤੇਰਾ ਵਧੀਆ ਇੱਥੇ?
ਹਾਂਜੀ।
ਜਦੋਂ ਮੈਂ ਆਪਦੇ ਸਹੁਰਿਆਂ ਦੇ ਪਿੰਡ ਗਿਆ ਸੀ, ਉੱਥੇ ਮੈਨੂੰ ਪੁੱਛਦੀ ਤੇਰਾ ਜੀ ਲੱਗਿਆ। ਹੁਣ ਮੈਂ ਇਹਨੂੰ ਪੁੱਛਦਾ, ਤੇਰਾ ਜੀ ਲੱਗਿਆ?
ਹਾਂਜੀ।
ਕਿਵੇਂ ਆ? Good morning.
Very good morning.
ਚਾਹ ਬਣਾਉਣੀ ਹੈ?
ਹਾਂਜੀ।
ਮਨਦੀਪ ਆਪਣੀ ਚਾਹ ਬਣਾਈ ਜਾਂਦੀ ਹੈ। ਇੱਧਰ ਗੁਰੀ ਵਾਸਤੇ ਦੁੱਧ ਗਰਮ, ਆਪਣੇ ਭਰਾ ਵਾਸਤੇ। ਸਵੇਰੇ ਸਵੇਰੇ ਦਾ ਟਾਈਮ। ਹੋਰ ਮਨਦੀਪ, ਕਿਵੇਂ ਆ? ਇੱਧਰ ਦੇਖੀ, ਆਲਸੀ।
ਵਧੀਆ ਜੀ, ਤੁਸੀਂ ਦੱਸੋ? ਵਾਧੂ।
ਹੋਰ ਪਾਲਾ, ਕੁਛ ਨਹੀਂ ਨਾ, ਥੋੜਾ ਜਿਹਾ।
ਫਿੱਕੀ ਰਹਿ ਗਈ।
ਫਿੱਕੀ ਨਹੀਂ ਹੁੰਦੀ, ਚੈੱਕ ਕਰ ਲੈ। ਬਸ ਬਹੁਤ ਆ, ਬਹੁਤ ਆ। ਇੰਨਾ ਦੁੱਧ ਬਹੁਤ ਆ। ਕੀ ਹੈ? ਐਮ ਸੌਂਦਾ ਤਾਂ ਐਵੇਂ ਜਿਵੇਂ ਕੋਈ ਤਿੰਨ ਕਿੱਲਿਆਂ ਦੇ ਖਾਲੇ ਕੱਢ ਕੇ ਆਇਆ ਹੁੰਦਾ ਮਰਬੇ ਦੇ।
ਅੱਜ ਗੈਸ ਬਣ ਗਈ।
ਹੂੰ
ਗੈਸ ਬਣ ਗਈ।
ਬੰਦ ਕਰ ਲੈ ਇਹਨੂੰ ਹੁਣ।
ਗੈਸ ਬਣ ਜੂਗੀ।
ਕੁਛ ਨਹੀਂ, ਧੀਰੇ ਜਿਹੇ ਨੂੰ ਬੰਦ ਕਰ।
ਟੇਢਾ ਲੱਗ ਗਿਆ।
ਹੂੰ ਬੀਬੀ ਦੀ ਚਾਹ ਆ ਗਈ। ਲੈ ਬੀਬੀ ਨੂੰ ਚਾਹ ਫੜਾ ਦੀ, ਇਹ ਚ ਫੜਾ ਦੀ ਹੈਗੀ ਰੱਖ ਕੇ। ਹੈਂ
ਟਰੇ ਮੈਂ ਗੁਰੂ ਨੂੰ ਦਿਆਂ।
ਗੇੜੇ ਕੱਢ ਕੱਢ ਕੇ ਥੱਕੀ ਤਾਂ ਨਹੀਂ?
ਆ ਗਈ।
ਪੀ ਲਓ ਚਾਹ, ਤੁਸੀਂ ਪੀ ਲਓ।
ਐ ਨੀ ਲਾਡੋ, ਚਾਹ ਵੀ ਨਹੀਂ ਸੁੱਕਣਾ ਤਾਂ ਨਹੀਂ ਕਿਤੇ, ਰੁਕ ਜਾ।
ਆ ਮੇਰੇ ਚੁੰਡੇ ਬੈਠੇ।
ਨਾਲ ਦੇ ਵੱਢ।
ਸੱਚ ਹੈ।
ਮੇਰੀ ਵਾਈਫ ਥੋੜੀ ਜਿਹੀ ਭੋਲੀ ਜੀ ਹੈ ਨਾ, ਸੰਗਦੀ ਵੀ ਬਹੁਤ ਆ। ਇੱਧਰ ਦੇਖੀ ਮਨਦੀਪ, ਇੱਧਰ ਦੇਖੀ। ਨੋਨੀ ਜੀ ਵਾਈਫ ਆ ਮੇਰੀ। ਇਹ ਥੋੜਾ ਜਿਹਾ ਸੰਗਦੀ ਹੈ, ਕੈਮਰੇ ਸਾਹਮਣੇ ਇੰਨਾ ਬੋਲਦੀ ਨਹੀਂ ਨਾ, ਪਰ ਫੇਰ ਵੀ ਵਧੀਆ, ਮੇਰਾ ਸਪੋਰਟ ਵਾਹਵਾ ਕਰਦੀ ਹੈ।
ਇਹ ਚਾਹ ਪੀਂਦੇ ਨੇ।
ਸਾਡੇ ਵਿਆਹ ਦੇ ਲੱਡੂ ਖਾ ਲਓ ਬਈ ਤੁਸੀਂ ਵੀ, ਵੀਡੀਓ ਦੇਖਣ ਵਾਲੇ ਭਰਾ ਸਾਰੇ, ਹਨਾ। ਮੰਮੀ ਨੂੰ ਖਵਾ ਦੇ ਲੱਡੂ।
ਹੂੰ ਮੈਂ ਤਾਂ ਅੱਗੇ ਬਹੁਤ ਖਾ ਗਈ।
ਮੰਮੀ ਵੇਖ ਲੈ, ਮਿੱਠਾ ਖਾ ਖਾ ਕੇ
ਤੜਕੇ ਤੜਕੇ ਦਾ ਬਈ ਵਿਊ ਚੈੱਕ ਕਰੋ ਆਪਣੇ ਘਰਾਂ ਦੇ ਕੋਲੇ।
ਸਾਲ ਤੱਕ ਕਰ ਲਾਂਗੇ।
ਮੈਂ ਤਾਂ ਪਿੱਛੇ ਨੂੰ ਮੰਮਾ ਤੇ ਮੰਮੀ ਤੇਰੇ ਲੱਤਾਂ ਤਾਂ ਨੀ ਦੁਖਦੀਆਂ?
ਹੋ ਗਿਆ।
ਹੋਰ।
ਲੋ ਬਈ, ਸਾਡੇ ਵਿਆਹ ਨੂੰ ਇੱਕ ਹਫ਼ਤਾ ਹੋ ਗਿਆ, ਸਾਨੂੰ ਤਾਂ ਪਤਾ ਹੀ ਨਹੀਂ ਸੱਚੀ ਹਨਾ ਇੰਨਾ ਟਾਈਮ ਹੋ ਵੀ ਗਿਆ, ਕਮਾਲ।
ਐਂ ਛੇ ਸੱਤ ਮਹੀਨੇ ਹੋ ਗਏ।
ਸਾਨੂੰ ਪਰ ਐਂ ਲੱਗਦਾ ਬਹੁਤ ਪੁਰਾਣੇ ਅਸੀਂ ਇਕੱਠੇ ਰਹਿੰਦੇ ਹਾਂ, ਬਣਦੀ ਬਹੁਤ ਆ ਸਾਡੀ ਦੋਵਾਂ ਜਣਿਆਂ ਦੀ।
ਬੇਲੀ ਬੇਲੀ।
ਬੇਲੀ ਬੇਲੀ ਆ, ਰੱਬ ਦੀ ਮਿਹਰ ਹੀ ਆ ਵਾਕਈ।
ਮੁੱਕੀਆਂ ਨਾ ਮਾਰਿਆ ਕਰੋ ਕਿ ਗਿੱਲਾ ਕਰਤਾ।
ਕੀ ਅੰਮੀ ਜੀ?
ਮੰਮੀ ਜੀ, ਰਾਤ ਨੂੰ ਚਪੇੜ ਮਾਰੀ, ਮੈਨੂੰ ਕੰਧ ਨਾਲ ਹੀ ਲਾਤਾ।
ਹਾਂਜੀ।
ਦੇਖੀ ਝੂਠਾ ਨਾਮ ਲਈ ਜਾਂਦੀ ਹੈ।
ਕਿਹੜੀ ਗੱਲ ਤੋਂ ਪੁੱਤ?
ਝੂਠਾ ਨਾਮ ਲਾਉਂਦੀ ਅੰਮੀ, ਨਹੀਂ ਮਾਰ, ਝੂਠਾ ਨਾਮ ਲਾਉਂਦੀ ਮਨਦੀਪ। ਮੈਂ ਅੱਜ ਤੱਕ ਕਦੀ ਕੁਛ ਨਹੀਂ ਆਖਿਆ ਇਹਨੂੰ।
ਸਹੀ ਕਿਹਾ ਮੈਂ ਆ ਹੁਣ ਵੇਖੋ।
ਐਵੇਂ ਕਰਨ ਨੂੰ ਕੀ ਹੁੰਦਾ ਇਹਦਾ ਲਾਡ ਨਾਲ ਇਦਾਂ ਜੇ ਕਰਤਾ ਤਾਂ ਮਾਰਤਾ ਥੱਪੜ ਹੈ। ਕੰਧ ਨਾ ਵੇ ਚਿੱਲੀ ਖੜੀ ਹੈ ਲੱਗੀ ਕਿਹੜੀ ਕੰਧ ਆਹ। ਪਤਾ ਨਹੀਂ ਕੀ ਹੋਇਆ ਖੜਾ ਮਨਦੀਪ ਇੱਧਰ ਵੇਖੀ।
ਸਿੰਪਲ।
ਪਤਾ ਨਹੀਂ ਕਰਨਾ ਹੋ ਗਿਆ ਨਾ।
ਕੀ ਟਾਈਮ ਹੋਇਆ?
ਟਾਈਮ ਹੋ ਹੀ ਗਿਆ ਕੋਈ ਦਸ ਕਿੰਨਾ ਵੀ।
ਘੰਟੇ ਕੁ ਤੱਕ ਆ ਜਾਓਗੇ ਨਾ?
ਅਸੀਂ ਕਿ ਆ ਜਾਂਗੇ।
ਠੀਕ ਹੈ।
ਰੋਟੀ ਰੋਟੀ ਪਕਾ ਕੇ ਜਾਂਦੇ ਹੋ ਤੁਸੀਂ?
ਨਾਲੇ ਆਪਾਂ ਉੱਥੇ ਵੀਡੀਓ ਬਣਾਵਾਂਗੇ, ਮੈਂ ਨਾਲ ਚੱਲੂੰ।
ਭੈੜੀ ਮੰਮੀ।
ਮੰਮੀ ਨੂੰ ਚੰਬੜੀ ਰਹਿੰਦੀ ਤੂੰ।
ਤੁਸੀਂ ਇਹ ਗੁਲਾਬੀ ਸੂਟ ਦੀਦੀ ਕੋਲ ਸਰਫ ਆਏਂਗੇ ਨਾ ਪਤਾ, ਫਿਰ ਆਪਾਂ ਇਕੱਠੇ ਵੀਡੀਓ ਸ਼ੂਟ ਕਰਕੇ ਆਵਾਂਗੇ ਫਿਰ।
ਹੋਰ ਕੀ। ਹਾਂਜੀ।
ਚੰਗਾ,
ਹਮ।
ਲੈ ਪਕਾ ਲਾ ਪੁੱਤ ਰੋਟੀ, ਦੀਦੀ ਨੂੰ ਭੇਜ ਦਈਏ ਫਿਰ। ਹਾਂ, ਦੇ ਦੇ ਮੈਂ ਦੀਦੀ ਤੇਰੇ ਨੂੰ ਭੇਜ ਦੂੰਗਾ, ਮੈਂ ਜਾਂ ਮਾੜੀ ਪਕਾ।
मनदीप हमारी खाना बनाती हुई।
ਇੱਧਰ ਕਰੀ ਬਤਾਓ, ਥਾਲੀ ਚ ਕੀੜੀਆਂ ਕੂੜੀਆਂ ਤਾਂ ਨਾ ਇਹਦੇ ਵਿੱਚ ਇਹਦੇ।
ਹੂੰ ਸੁਣਾ ਦੇ ਕੋਈ ਗੱਲਬਾਤ।
ਕੀ ਸੁਣਾ ਕਿਹੜੇ ਕਹਿੰਦੇ?
ਹੂੰ ਪੇੜੇ ਕਰਾਂ ਮੈਂ? ਮੈਂ ਪੇੜੇ ਕਰਨੀ ਹੈ।
ਕਰਕੇ ਵੇਖ, ਕਰਕੇ ਤਾਂ ਵੇਖ।
ਹੂੰ
ਸੀਟੀ ਵੱਜੀ ਹੋਈ ਆ।
ਕੁੱਕਰ ਦੀ ਇੰਨੀ ਹਿੰਮਤ, ਸੀਟੀ ਮਾਰਦੇ ਮੇਰੇ ਸਾਹਮਣੇ।
ਕੋਈ ਨਹੀਂ, ਕੋਈ ਆ ਕੀ ਅੱਗ ਜੀ ਕਿੱਧਰ ਨਿਕਲੀ ਹੁੰਦੀ ਹੈ?
ਕੀ ਹੋ ਗਿਆ। ਠੀਕ ਠੀਕ ਤਾਂ ਡਰ ਲੱਗਦਾ ਇਹਨੂੰ। ਬੱਦਲਵਾਈ ਜਿਹੀ ਹੋਈ ਖੜੀ। ਮਨਦੀਪ, ਇੱਧਰ ਹੀ ਬਾਹਰ ਕਿੰਨਾ ਸੋਹਣਾ ਵਿਊ ਹੋਇਆ ਖੜਾ ਬੱਦਲਾਂ ਦਾ, ਦੇਖੀ।
ਬੱਦਲ ਫੇਰ ਅੱਜ ਬਣਿਆ ਪਿਆ।
ਹੂੰ, ਦੇਖ ਕਿੰਨਾ ਘੈਂਟ ਲੱਗਦਾ ਉੱਧਰ। ਦੇਖ ਉੱਧਰ ਜਾਈ, ਮੈਂ ਤੇਰੇ ਨਾਲ ਸੀਨ ਜਾ ਆਜੂ, ਵੇਖੀ ਕਿੰਨਾ ਮਸਤ ਲੱਗਦਾ। ਹਾਂ ਜਾਈ, ਵਾਕਈ ਘੈਂਟ ਬਹੁਤ ਲੱਗਦਾ। ਇਹ ਗੰਗਾ ਨਗਰ ਵੀ ਮਿਨੀ ਪੰਜਾਬ ਹੀ ਆ। ਤੇ ਕਿਹੜੇ ਕਿਹੜੇ ਇਲਾਕੇ ਤੋਂ ਤੁਸੀਂ ਵਲੋਗ ਦੇਖ ਰਹੇ ਹੋ ਤੇ ਮਤਲਬ ਕਿੱਦਾਂ ਕਿੱਦਾਂ ਦਾ ਮਾਹੌਲ ਚੱਲ ਰਿਹਾ, ਕਮੈਂਟਾਂ 'ਚ ਦੱਸੋ ਤੁਹਾਡੇ ਤੁਹਾਡੇ ਏਰੀਏ ਦਾ। ਉਹ ਮਨਦੀਪ ਖੜੀ ਆ। ਬਸ ਹੁਣ ਅਸੀਂ ਨਹਾ ਨੂਹ ਕੇ ਜਾਂਦੇ ਹਾਂ ਮੰਡੀ। ਡੈਡੀ ਜੀ ਇੱਧਰ ਕਰੀ ਜਾਂਦੇ ਪਲਸਤਰ ਜਿਹਾ ਤੇ ਹੋ ਗਈ ਤਿਆਰ।
ਹਾਂਜੀ।
ਮਨਦੀਪ ਹੋ ਗਈ ਤਿਆਰ, ਹੁਣ ਮੈਂ ਨਹਾਉਣਾ, ਅਸੀਂ ਜਾਣਾ ਅੱਜ ਮੰਡੀ। ਤੇ
ਤੁਸੀਂ ਤਿਆਰ ਨਹੀਂ ਹੋਣਾ?
ਹੋ ਜਾਣਾ। ਅੱਜ ਚੁੰਨੀਆਂ ਵਗੈਰਾ ਲੈ ਕੇ ਆਉਣੀ ਨਾਲੇ ਮਨਦੀਪ ਦੇ। ਤੇ ਕੀ ਆ ਮੈਂ?
ਆਲਸੀ ਹੋ ਤੁਸੀਂ। ਆਲਸੀ।
ਆਲਸੀ ਹਾਂ ਬਸ।
ਓਏ ਮੰਮੀ ਹੈ ਨਹੀਂ ਗੀ ਘਰੇ, ਮੇਰਾ ਪਤਾ ਲੱਗਦਾ।
ਚੱਲ ਠੀਕ ਹੈ, ਮੈਂ ਨਹਾ ਕੇ ਆਉਣਾ ਫਿਰ। ਮਾਰਕੀਟ ਸ਼ਾਪਿੰਗ ਸ਼ੂਪਿੰਗ ਕਰਕੇ ਅਸੀਂ ਜੂਸ ਪੀਣ ਚਲੇ ਗਏ ਦੁਕਾਨ ਦੇ ਉੱਤੇ। ਫਿਰ ਹੁਣ ਅਸੀਂ ਸੋਚਿਆ ਕਿ ਘੱਗਰ ਨਦੀ ਦੇਖਣ ਚੱਲਦੇ ਹਾਂ ਤੇ ਦਿਖਾਉਂਦੇ ਹਾਂ ਤੁਹਾਨੂੰ ਵੀ ਨਦੀ। ਆਪਣੇ ਇੱਧਰ ਗੰਗਾ ਨਗਰ ਕੋਲੇ ਜਿਵੇਂ ਅਨੂਪਗੜ੍ਹ ਆ ਤੇ ਇੱਥੇ ਘੱਗਰ ਨਦੀ ਚੱਲ ਰਹੀ ਸੀ।
ਫਿਰ ਇੰਨਾ ਨਾ ਪਾਣੀ
ਅਸੀਂ ਕਿ ਚਲੋ ਥੋੜ੍ਹਾ ਦੇਖ ਕੇ ਆਉਂਦੇ ਪਾਣੀ ਪੂਣੀ ਕਿੰਨਾ ਕੁ ਹੈਗਾ। ਵੀਡੀਓ ਦੇ ਵਿੱਚ ਵਾਹਵਾ ਦੱਸਦੇ ਆ ਤੇ ਤੁਹਾਨੂੰ ਦਿਖਾਉਂਦੇ ਆ। ਦੇਵ,
ਹਾਂਜੀ।
ਇਹ ਦੇਖ ਲੈ, ਤੇਰੇ ਪੰਜਾਬ ਦਾ ਪਾਣੀ ਆ, ਉਧਰੋਂ ਆਇਆ। ਵੈਸੇ ਪਾਣੀ ਨੇ ਨੁਕਸਾਨ ਬਹੁਤ ਕੀਤਾ ਪੰਜਾਬ ਦੇ ਵਿੱਚ। ਇਹ ਅਸੀਂ ਹੁਣ ਜਿਹੜੀ ਲੋਕੇਸ਼ਨ ਤੁਹਾਨੂੰ ਦੱਸ ਦਈਏ, ਇੱਥੇ ਇੰਨਾ ਪਾਣੀ ਚੱਲੀ ਜਾਂਦਾ, ਇਹ ਇਹਨੂੰ ਘੱਗਰ ਨਦੀ ਕਹਿੰਦੇ ਆ। ਇਹ ਗੰਗਾ ਨਗਰ ਦੇ ਵਿੱਚ ਅਨੂਪਗੜ੍ਹ ਹੈਗਾ। ਅਨੂਪਗੜ੍ਹ ਇੱਧਰੋਂ ਹਨੂੰਮਾਨਗੜ੍ਹ ਸਾਈਡ ਤੋਂ ਆਈ ਜਾਂਦੀ ਹੈ, ਯਾਨੀ ਕਿ ਬਠਿੰਡੇ ਕੰਨੀ ਉੱਧਰੋਂ ਪੰਜਾਬ ਤੋਂ ਇਹ ਜਾਂਦੀ ਇੱਧਰ ਪਾਕਿਸਤਾਨ ਸਾਈਡ ਅੱਗੇ ਨੂੰ ਪਾਣੀ ਜਾਂਦਾ। ਉਹ ਦੇਖੋ ਪਾਣੀ ਹੈ, ਜਗ੍ਹਾ ਬਣਾਈ ਹੋਈ ਹੈ ਨਾ ਪੰਪ ਦੇ ਥੱਲੇ ਦੀ ਵੀ ਆ ਕੋਈ ਪੈਟਰੋਲ ਪੰਪ ਨੂੰ ਖਤਰਾ ਨਾ ਹੋਵੇ ਇਸ ਵਜ੍ਹਾ ਨਾਲ। ਅਸੀਂ ਆ ਚੁੱਕੇ ਹੁਣ ਘਰੇ ਤੇ ਅੱਜ ਦੇ ਵਲੋਗ ਦੇ ਵਿੱਚ ਬਸ ਇੰਨਾ ਹੀ। ਤੁਸੀਂ ਨਾ ਸਾਨੂੰ ਸਪੋਰਟ ਕਰੋ, ਲਾਈਕ ਕਮੈਂਟ ਕਰੋ ਇਸ ਵਲੋਗ ਨੂੰ ਤੇ ਮੈਂ ਤੇ ਮੇਰੀ ਵਾਈਫ ਵਧੀਆ ਨਵੇਂ ਨਵੇਂ ਅੱਗੇ ਤੱਕ ਵਲੋਗ ਬਣਾਵਾਂਗੇ ਤੇ ਪੂਰੀ ਲਾਈਫ ਸ਼ੇਅਰ ਕਰਾਂਗੇ ਤੁਹਾਡੇ ਨਾਲ, life style. Thank you so much, ਇੰਨਾ ਪਿਆਰ ਕਰਦੇ ਹੋ। ਮਿਲਦੇ ਨਵੇਂ ਵਲੋਗ ਦੇ ਨਾਲ।